ਅਸਲਾਮ ਅਲੈਕੁਮ ਦੋਸਤੋ, ਕੀ ਹਾਲ ਚਾਲ ਏ? ਹਾਂਜੀ ਯਾਹੀਆ।
ਜ਼ਕਰੀਆ, ਅੱਜ ਆਪਾਂ ਨਾ ਸਭ ਦੇ ਫੇਵਰਟ ਤੇ ਬਹੁਤ ਹੀ ਅੱਛੇ ਗਿਆਨੀ ਰਣਜੀਤ ਸਿੰਘ dhadrian wale ਦੀ ਵੀਡੀਓ ਵੇਖਾਂਗੇ।
ਅੱਛਾ, ਅੱਛਾ।
ਤੇ ਉਹ ਬਹੁਤ ਅੱਛੇ ਤਰੀਕੇ ਨਾਲ ਬਿਆਨ ਕਰਦੇ, ਤੁਹਾਨੂੰ ਪਤਾ ਬੜੀ ਤਫਸੀਲ ਨਾਲ ਬਿਆਨ ਕਰਦੇ ਨੇ, ਇੱਕ ਇੱਕ ਐਂਗਲ ਦੱਸਦੇ ਨੇ, ਮਾਡਰਨ ਤਰੀਕੇ ਨਾਲ ਬਿਆਨ ਕਰਦੇ ਨੇ। ਤੇ ਉਹ ਇਸ ਟਾਈਮ ਬਿਆਨ ਕਰ ਰਹੇ ਨੇ ਕਿ ਜਿਹੜਾ ਸਕੂਨ ਏ ਉਹ ਕਿਵੇਂ ਹਾਸਲ ਹੋਏਗਾ।
ਸਹੀ ਹੋ ਗਿਆ।
ਤੇ ਲਾਅ ਆਫ ਅਟਰੈਕਸ਼ਨ ਕੀ ਏ, ਇਸ ਬਾਰੇ ਗੱਲ ਕਰ ਰਹੇ ਨੇ ਕਿ ਕੁਦਰਤ ਦਾ ਹਾਂਜੀ, ਬਹੁਤ ਇੰਟਰਸਟਿੰਗ ਵੀਡੀਓ ਏ।
ਇੰਟਰਸਟਿੰਗ ਵੀਡੀਓ ਏ।
ਤੇ ਆਪਾਂ
ਇਹਨਾਂ ਦੀਆਂ ਸਾਰੀਆਂ ਵੀਡੀਓ ਇੰਟਰਸਟਿੰਗ ਹੁੰਦੀਆਂ ਤੇ ਫੁੱਲ HD ਹੁੰਦੀਆਂ।
ਹਾਂਜੀ।
ਦੋਸਤੋ, ਤੁਸੀਂ ਸਾਡੇ ਨਾਲ ਜੁੜੇ ਰਹਿਆ ਜੇ।
ਬੜਾ ਕਮਾਲ ਦਾ ਮੈਂ ਵਿਸ਼ਾ ਪਿਛਲੇ ਕਈ ਦਿਨਾਂ ਤੋਂ, ਜਿਹੜੀ ਸਾਡਾ ਔਰਾ, ਸਾਡੀ ਥਾਟ ਐਨਰਜੀ, ਸਾਡੀ ਫਰੀਕੁਐਂਸੀ ਕਿੱਦਾਂ ਦੀ ਹੁੰਦੀ ਹੈ, ਉਦਾਂ ਦਾ ਕੁਛ ਅਸੀਂ ਕੁਦਰਤ ਵਿੱਚੋਂ ਅਟਰੈਕਟ ਕਰਦੇ ਹਾਂ, ਅਟਰੈਕਟ ਖਿੱਚਦੇ ਹਾਂ। ਸੁਣੋ, ਧਿਆਨ ਨਾਲ ਮੇਰੀ ਗੱਲ ਸੁਣਿਓ। PTC channel ਵਾਲਿਆਂ ਨੇ ਜਾਂ ਕੋਈ ਵੀ ਚੈਨਲ ਨੇ ਜਿੰਨੇ ਚੱਲਦੇ ਨੇ, ਇਹ ਵਿਸ਼ਾ ਥੋੜ੍ਹਾ ਸਮਝਣ ਵਾਲਾ, ਬਰੀਕ ਹੈ, ਸਮਝ ਚ ਆ ਜਾਂਦਾ, ਕੋਈ ਔਖਾ ਨਹੀਂ, ਸਿੱਧੀ ਗੱਲ, ਸਿੱਧੇ ਸ਼ਬਦਾਂ 'ਚ ਮੈਂ ਸਮਝਾਉਣਾ। PTC ਵਾਲਿਆਂ ਨੇ ਉੱਤੇ ਤਰੰਗਾਂ ਛੱਡ ਦਿੱਤੀਆਂ ਨੇ, ਚੈਨਲ ਵਾਲਿਆਂ ਨੇ, ਜਾਂ ਜਿਹੜੇ ਵੀ ਚੈਨਲ ਸਾਡੇ ਟੀਵੀ ਤੇ ਚੱਲਦੇ ਨੇ, ਤਰੰਗਾਂ ਛੱਡਤੀਆਂ ਆਪਣੀਆਂ ਆਪਣੀਆਂ, ਸਾਰੇ ਚੈਨਲਾਂ ਨੇ ਛੱਡੀਆਂ ਹੋਈਆਂ। ਅਸੀਂ ਆਪਣੇ ਰਿਮੋਟ ਤੋਂ ਟੀਵੀ ਦੇ ਵਿੱਚ ਜਿਹੜੀ ਫਰੀਕੁਐਂਸੀ ਦੇ ਉੱਤੇ ਉਹਨਾਂ ਨੇ ਛੱਡੀਆਂ ਨੇ, ਮੰਨ ਲਓ ਉਹਨਾਂ ਨੇ ਚੈਨਲ ਦਾ ਨੰਬਰ 1 ਛੱਡ ਦਿੱਤਾ ਹੈ, ਜਦੋਂ ਅਸੀਂ ਉਸ ਚੈਨਲ ਨੂੰ ਰਿਮੋਟ ਤੋਂ ਮਿਲਾਉਣਾ ਹੈ ਤੇ ਉਹਦੀਆਂ ਤਰੰਗਾਂ ਸਾਡੇ ਵਾਲੇ ਰਿਮੋਟ ਨੇ, ਟੀਵੀ ਨੇ ਖਿੱਚ ਲੈਣੀਆਂ ਤੇ ਸਾਡੇ ਚੈਨਲ ਦੇ ਉੱਤੇ ਕੀ ਚੱਲੂਗਾ ਭਲਾ? ਕਿਹੜਾ ਚੈਨਲ? PTC ਚੱਲੂ। ਹੁਣ ਇੰਡੀਆ ਨਿਊਜ਼ ਵਾਲਿਆਂ ਨੇ ਆਪਣੀਆਂ ਛੱਡੀਆਂ ਨੇ, ਅਸੀਂ ਚੈਨਲ ਨਾਲ ਫਰੀਕੁਐਂਸੀ ਮੈਚ ਕੀਤੀ ਆਪਣੇ ਵਾਲੀ, ਤੇ ਫਿਰ ਕਿਹੜੀਆਂ ਖਿੱਚ ਲਈਆਂ? India news. ਆਜ ਤੱਕ ਵਾਲਿਆਂ ਨੇ ਵੀ ਆਪਣੀਆਂ ਛੱਡੀਆਂ ਹੋਈਆਂ ਨੇ, ਅਸੀਂ ਜਦੋਂ ਚੈਨਲ ਚੇਂਜ ਕੀਤਾ ਫਿਰ ਕਿਹੜੀਆਂ? ਆਜ ਤੱਕ। ਸਮਝ ਆਈ? ਇਸੇ ਤਰ੍ਹਾਂ ਜਿਹੜਾ ਸਾਡਾ ਫੋਨ ਹੈ, ਇਹਦਾ ਨੰਬਰ ਉੱਤੇ ਛੱਡਿਆ ਹੋਇਆ, ਜਿਹੜੇ ਬੰਦੇ ਨੇ ਉਹਦੇ ਨਾਲ ਮੈਚ ਕਰਤਾ, ਫਰੀਕੁਐਂਸੀ ਮਿਲ ਗਈ, ਸਾਡੇ ਨੰਬਰ ਤੇ ਕਾਲ ਆ ਜਾਣੀ। ਇਹ ਸਾਰਾ ਕੁਝ ਕਿੱਥੇ ਹੈ? ਉੱਤੇ ਹੈ। ਕਿੱਥੇ ਹੈ? ਇੱਥੇ ਹੀ ਹੈ ਸਾਰਾ, ਇੱਥੇ ਹੀ ਤਰੰਗਾਂ ਨੇ। ਹੁਣ ਇੱਕ ਨਾ ਇਹਦੇ ਵਿੱਚ ਭੈੜੀਆਂ, ਮਾੜੀਆਂ, ਚੰਗੀਆਂ, ਹਰ ਤਰ੍ਹਾਂ ਦੀਆਂ ਇੱਥੇ ਤਰੰਗਾਂ ਨੇ, ਵਾਈਬ੍ਰੇਸ਼ਨਸ ਨੇ। ਬ੍ਰਹਿਮੰਡ ਕੀ ਹੈ? ਇੱਕ ਵਾਈਬ੍ਰੇਸ਼ਨ ਹੈ, ਇੱਕ ਤਰੰਗ ਹੈ, ਇੱਕ ਸਿਰਫ ਐਟਮ ਦੀ ਬਣੀ ਹੋਈਆਂ ਤਰੰਗਾਂ ਹੀ ਤਰੰਗਾਂ ਉੱਡੀਆਂ ਫਿਰਦੀਆਂ।
ਹੁਣ ਜੇ ਤੁਸੀਂ ਆਨੰਦ ਵਾਲੀ ਫਰੀਕੁਐਂਸੀ ਦੇ ਵਿੱਚ ਹੋਵੋਗੇ, ਤੁਸੀਂ ਖਿੱਚੋਗੇ ਫਿਰ ਕੀ? ਆਨੰਦ। ਤੁਹਾਡੇ ਚੈਨਲ ਤੇ ਕੀ ਚੱਲੂ? ਆਨੰਦ। ਕਿਉਂਕਿ ਤੂੰ ਹੁਣ ਆਪਣੇ ਰਿਮੋਟ ਨੂੰ ਉਹਦੇ ਨਾਲ ਮਿਲਾਇਆ ਨਾ। ਹੁਣ ਤੇਰੇ ਰਿਮੋਟ 'ਚ ਖਰਾਬੀ ਹੈ, ਤੂੰ ਕਹੀ ਨਾ PTC ਆਉਂਦਾ ਨਹੀਂ, ਤੇਰਾ ਨੰਬਰ ਸਹੀ ਨਹੀਂ ਮਿਲ ਰਿਹਾ, ਆਜ ਤੱਕ ਤਾਂ ਨਹੀਂ ਚੱਲਦਾ, ਤੇਰਾ ਰਿਮੋਟ ਖਰਾਬ ਹੈ। ਸਕਰੀਨ ਤੇ ਉਹੀ ਦਿਸੂਗਾ ਜੇ ਤੂੰ ਰਿਮੋਟ ਸਹੀ ਕਰੇਂ। ਆਹ ਸਾਡੇ ਅੰਦਰ ਸਕਰੀਨ ਹੈ, ਆਨੰਦ 'ਚ ਰਹਿਣਾ ਚਾਹੁੰਦਾ, ਆਹ ਸਕਰੀਨ ਵਿੱਚ ਹਰ ਵੇਲੇ ਆਨੰਦ ਵਾਲਾ ਚੈਨਲ ਚੱਲੇ ਤੇ ਤੈਨੂੰ ਉਹ ਫਰੀਕੁਐਂਸੀ ਤੇ ਆਪਣੇ ਆਪ ਨੂੰ ਲਿਜਾਣਾ ਪੈਣਾ ਤੇ ਆਨੰਦ ਨੂੰ ਅਟਰੈਕਟ ਕਰਨਾ ਪੈਣਾ, ਖਿੱਚਣਾ ਪੈਣਾ ਆਪਣੇ ਵੱਲ। ਜਦੋਂ ਤੁਸੀਂ ਉਸ ਫਰੀਕੁਐਂਸੀ ਤੇ ਸੀ ਨਾ, ਕੈਂਪ ਵਾਲੇ ਯਾਦ ਕਰੋ ਭਲਾ, ਜਦੋਂ ਕੈਂਪ ਲਾ ਰਹੇ ਸੀ ਆਪਾਂ, ਆਪਾਂ ਉਹਨਾਂ ਦਿਨਾਂ 'ਚ ਉਸ ਫਰੀਕੁਐਂਸੀ ਤੇ ਚਲੇ ਗਏ ਜਦੋਂ ਸਿਰਫ ਆਨੰਦ ਹੀ ਆਨੰਦ ਆ ਰਿਹਾ ਸੀ। ਸਾਡਾ ਚੈਨਲ ਗਲਤ ਹੋ ਜਾਂਦਾ ਹੈ। ਸਾਡੀ ਪ੍ਰੋਬਲਮ ਇਹ ਹੈ, ਅਸੀਂ ਚੈਨਲ ਗਲਤ ਮਿਲਾਉਂਦੇ ਰਹਿੰਦੇ ਹਾਂ। ਆਹ ਜਿਹੜਾ ਇੱਥੇ ਇਰੀਟੇਟ ਹੋ ਰਿਹਾ, ਗੁੱਸਾ ਹੋ ਰਿਹਾ, ਖਿਝ ਹੋ ਰਹੀ ਹੈ, ਅਸਲ 'ਚ ਇਹ ਪ੍ਰੋਬਲਮ ਇਹ ਹੈ ਕਿ ਅਸੀਂ ਖਿੱਚ ਹੀ ਉਹ ਕੁਝ ਰਹੇ ਹਾਂ। ਗੁਰੂ ਸਾਹਿਬ ਨੇ ਇਹਨੂੰ ਕਿਹਾ ਸੀ ਲਾਅ ਆਫ ਨੇਚਰ, ਕਾਨੂੰਨ ਹੈ ਜਿਹੜਾ ਕੁਦਰਤ ਦਾ, ਇਹ ਤੇਰੇ ਇਰਾਦਿਆਂ ਤੇ ਲੱਗਦਾ ਹੈ। ਤੂੰ ਸੋਚਦਾ ਕਿਵੇਂ ਹੈ, ਤੇਰੇ ਖਿਆਲਾਤ ਕਿਵੇਂ ਦੇ ਨੇ। ਅੰਦਰ ਹਰ ਥਾਟ ਦੇ ਵਿੱਚ ਫਰੀਕੁਐਂਸੀ ਹੈ, ਹਰ ਥਾਟ ਇੱਕ ਐਨਰਜੀ ਲੈ ਕੇ ਆਉਂਦਾ ਤੁਹਾਡੇ ਅੰਦਰ। ਇਹਦੇ ਤੇ ਵਰਕ ਕਰੋ। ਨਾਨਕ ਜੀ ਉਪਾਇ ਕੈ ਲਿਖ ਨਾਵੈ ਧਰਮ ਬਹਾਲਿਆ। ਕੁਦਰਤ ਬਈ ਧਰਮ ਬੈਠਾ, ਧਰਮ ਰਾਜਾ ਬੈਠਾ। ਤੂੰ ਸੋਚਦਾ ਕਿਵੇਂ? ਹੁਣ ਮੇਰੀ ਗੱਲ ਸੁਣਿਓ, ਇਹਨੂੰ ਹੋਰ ਥੋੜ੍ਹਾ ਜਿਹਾ ਖੋਲ੍ਹ ਦੇਣਾ। ਵੇਖੋ, ਇੱਕ ਹੈ ਐਕਸ਼ਨ ਤੇਰੇ ਸਰੀਰ ਦਾ ਤੇ ਇੱਕ ਐਕਸ਼ਨ ਹੈ ਤੇਰੇ ਮਨ ਦਾ। ਰੱਬ ਕੁਦਰਤ ਤੇਰੇ ਮਨ ਦਾ ਐਕਸ਼ਨ ਵੇਖਦਾ। ਵੇਖੋ, ਜੀਭ ਦਾ ਐਕਸ਼ਨ ਹੈ ਮੈਲ ਕੱਢ ਦਿਓ, ਮੈਲ ਕੱਢ ਦਿਓ, ਇਹ ਸਰੀਰ ਦਾ ਐਕਸ਼ਨ ਹੈ। ਪਰ ਮਨ ਕੀ ਕਹਿੰਦਾ ਹੈ? ਨਾ, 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 ਇੰਨੇ ਨਾਲ ਕੀ ਹੋ ਚੱਲਿਆ, ਇਹ ਤੇ ਮਾੜਾ ਜਿਹਾ ਹੀ ਹੈ, ਇੰਨਾ ਕੁ ਤੇ ਕੋਈ ਕੁਝ ਨਹੀਂ ਕਹਿੰਦਾ। ਮਨ ਐਕਸ਼ਨ ਨਹੀਂ ਕਰ ਰਿਹਾ, ਜੀਭ ਕਰ ਰਹੀ ਹੈ। ਫਿਰ ਸੁਣੋ, ਕਿਸੇ ਬੰਦੇ ਨੂੰ ਤੁਸੀਂ ਮਿਲਦੇ ਹੋ, ਤੁਸੀਂ ਉਹਨੂੰ ਮਿਲੇ ਜੱਫੀ ਪਾ ਕੇ, ਸਰੀਰ ਨੇ ਤੇ ਐਕਸ਼ਨ ਕੀਤਾ, ਦੋਸਤ ਆਇਆ ਇਹਨੂੰ ਮਿਲਿਆ, ਪਰ ਮਨ ਕੀ ਕਹਿੰਦਾ? ਉਹ ਕਿੱਥੇ ਆ ਗਿਆ, ਕੋਈ ਟਾਈਮ ਹੈ, ਹੁਣ ਮੈਂ ਮੂਵੀ ਵੇਖਣੀ ਸੀ, ਹੁਣ ਮੇਰਾ ਹੋਰ ਕੰਮ ਸੀ, ਕਿੱਥੋਂ ਆ ਗਿਆ। ਤਨ ਨੇ ਐਕਸ਼ਨ ਕੀਤਾ ਪਰ ਮਨ ਨੇ ਐਕਸ਼ਨ ਨਹੀਂ ਕੀਤਾ। ਹੁਣ ਤਨ ਤੇ ਉਹਨੂੰ ਮਿਲ ਗਿਆ, ਪਕੌੜੇ ਵੀ ਖਵਾਏ, ਰੋਟੀ ਵੀ ਖਵਾਈ, ਪਰ ਮਨ ਹੈ ਜਿਹੜਾ, ਜਿਹੜਾ ਤੇਰਾ ਮਨ ਦਾ ਐਕਸ਼ਨ ਹੈ, ਇਹ ਕੁਦਰਤ ਵੇਖਦੀ ਹੈ, ਇਹਨੂੰ ਰੱਬ ਵੇਖਦਾ ਹੈ। ਮਨ ਨੇ ਐਕਸ਼ਨ ਹੀ ਨਹੀਂ ਕੀਤਾ, ਤੂੰ ਦੋਸਤ ਨਾਲ ਰਹੇਂਗਾ ਪਰ ਤੈਨੂੰ ਸਵਾਦ ਨਹੀਂ ਆਉਣਾ। ਮਨ ਦਾ ਐਕਸ਼ਨ ਨਾਲ ਚਾਹੀਦਾ। ਅਸੀਂ ਤਨ ਦਾ ਐਕਸ਼ਨ ਤੇ ਕਰਦੇ ਹਾਂ, ਸਾਡਾ ਮਨ ਐਕਸ਼ਨ ਨਹੀਂ ਕਰਦਾ। ਮੈਂ ਕੀਰਤਨ ਕਰ ਰਿਹਾ, ਮਨ ਨਹੀਂ ਨਾਲ ਕਰਦਾ। ਤੇ ਵੇਖੋ, ਆਵਾਜ਼ ਮੇਰੀ ਤੁਸੀਂ ਸੁਣਨੀ ਹੈ, ਪਰ ਮੇਰੇ ਮਨ ਦੇ ਐਕਸ਼ਨ ਨੂੰ ਕੁਦਰਤ ਨੇ ਵੇਖਣਾ। ਉਹਨੇ ਉਦਾਂ ਦਾ ਹੀ ਮੈਨੂੰ ਰਸ ਭੇਜਣਾ। ਜੇ ਮੈਂ ਰਸ ਵਿੱਚ ਹਾਂ ਤੇ ਮੈਨੂੰ ਰਸ ਆਉਣਾ, ਪਰ ਜੇ ਮੇਰਾ ਮਨ ਵਿਚਲਿਤ ਹੈ, ਕਾਹਲਾ ਪੈ ਰਿਹਾ, ਤੇ ਮੈਨੂੰ ਫਿਰ ਕਾਹਲ ਪੈਣੀ ਹੈ, ਫਿਰ ਮੈਨੂੰ ਰਸ ਨਹੀਂ ਆਉਣਾ। ਅੰਦਰ ਮੇਰੇ ਕੀ ਚੱਲਦਾ, ਇਰਾਦਾ ਮੇਰਾ ਕੀ ਹੈ, ਇਰਾਦਿਆਂ ਤੇ ਕੰਮ ਕਰਿਆ ਕਰੋ। ਜ਼ਿੰਦਗੀ 'ਚ ਜਦੋਂ ਕਿਸੇ ਨੂੰ ਮਿਲੋ, ਇਰਾਦਾ ਵੀ ਸਹੀ ਰੱਖੋ, ਜਾਂ ਫਿਰ ਨਾ ਮਿਲੋ। ਤਨ ਤੇ ਮਨ ਦਾ ਮੇਲ ਕਰਕੇ ਮਿਲਿਆ ਕਰੋ, ਨਹੀਂ ਤੇ ਨਾ ਮਿਲਿਆ ਕਰੋ, ਬੈਠਿਆ ਹੀ ਨਾ ਕਰੋ। ਪਰ ਜੇ ਤੁਹਾਡਾ ਮਨ ਨਹੀਂ ਨਾ ਮੰਨਦਾ, ਤਨ ਤੇਰਾ ਦੋਸਤ ਵੇਖ ਰਿਹਾ, ਮਨ ਤੇਰਾ ਕੁਦਰਤ ਰੱਬ ਵੇਖਦਾ ਹੈ, ਇਦਾਂ ਕਹਿ ਸਕਦੇ ਹਾਂ। ਮਨ ਦਾ ਐਕਸ਼ਨ ਕੀ ਹੈ ਤੁਹਾਡਾ? ਮਨ ਐਕਸ਼ਨ ਨਹੀਂ ਲੈਂਦਾ, ਤਨ ਲੈਂਦਾ ਹੈ। ਇਸੇ ਕਰਕੇ ਸਵਾਦ ਹੀ ਨਹੀਂ ਆਉਂਦਾ। ਲੋਕੀ ਕੀਰਤਨ ਕਰਦੇ ਨੇ, ਕੋਈ ਸਵਾਦ ਨਹੀਂ। ਆਹ ਸਾਜ਼ ਵੱਜ ਰਹੇ ਨੇ, ਸਾਜ਼ ਵਜਾ ਰਿਹਾ ਬੰਦਾ, ਪਰ ਸਵਾਦ ਨਹੀਂ। ਪਾਠ ਕਰਦਾ ਹੈ, ਪਰ ਸਵਾਦ ਨਹੀਂ। ਸਵਾਦ ਕਾਹਦੇ ਨਾਲ ਆਉਣਾ? ਐਕਸ਼ਨ ਲੈਣਾ, ਮਨ ਤੇ ਐਕਸ਼ਨ, ਮਨ ਦੇ ਐਕਸ਼ਨ ਨੇ ਸਵਾਦ ਦੇਣਾ। ਤੇ ਮਨ ਨੂੰ ਐਕਸ਼ਨ 'ਚ ਲਿਆਓ। ਬੜਾ ਗਹਿਰਾ ਵਿਸ਼ਾ ਹੈ। ਜਿੱਦਣ ਤੋਂ ਇਹ ਸਮਝ ਆਈ ਹੈ, ਮੈਂ ਆਪਣੀ ਗੱਲ ਕਰਦਾ, ਮੈਨੂੰ ਤੁਹਾਡਾ ਨਹੀਂ ਪਤਾ। ਮੈਂ ਇਹ ਨੁਕਤੇ ਤੇ ਬਹੁਤ ਸਾਲਾਂ ਤੋਂ, ਪਿਛਲੇ ਸਾਲ ਕੁ ਤੋਂ ਜ਼ਿਆਦਾ ਮਨ ਦੀ ਗੱਲ ਨੂੰ ਸਮਝਦਾ, ਪਰ ਮੈਂ ਹਰ ਵੇਲੇ ਇਹ ਦੇਖਦਾ ਹੁੰਦਾ ਮੇਰੀ ਫਰੀਕੁਐਂਸੀ ਕਿਵੇਂ ਦੀ ਹੈ, ਮੇਰੇ ਵਿਚਾਰ ਕਿਵੇਂ ਦੇ ਚੱਲ ਰਹੇ, ਮੇਰੇ ਵਿਚਾਰਾਂ ਦੇ ਫਰੀਕੁਐਂਸੀ ਕਿਵੇਂ ਦੀ ਹੈ। ਤੇ ਸੱਚੀ ਕਹਿ ਰਿਹਾ, ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠਾ, ਮੈਂ ਗੁਰੂ ਗ੍ਰੰਥ ਸਾਹਿਬ ਕੋਲ ਬੈਠਾ, ਮੈਨੂੰ ਆਪਣੇ ਆਪ, ਮੈਂ ਕੀਰਤਨ ਦੀ ਕਸਮ ਖਾ ਕੇ ਕਹਿ ਸਕਦਾ, ਮੈਨੂੰ ਯਾਦ ਕਰਨਾ ਪਏਗਾ ਮੈਂ ਦੁਖੀ ਕਿਹੜੇ ਦਿਨ ਹੋਇਆ ਸੀ। ਮੰਨ ਲਓ ਜੇ ਮੈਂ ਹੁਣ ਸੋਚਣ ਲੱਗਾ ਵੀ 10 ਦਿਨ ਹੋ ਗਏ, 20 ਦਿਨ ਹੋ ਗਏ, ਮਹੀਨੇ, ਜੇ ਕਿਤੇ ਮੈਨੂੰ ਪਰੇਸ਼ਾਨ ਹੋਇਆ ਵੀ ਹੋਵਾਂਗਾ ਤੇ ਵੱਧ ਤੋਂ ਵੱਧ 5 ਮਿੰਟ ਲਈ ਹੋਇਆ ਹੋਵਾਂਗਾ, ਉਹ ਵੀ ਕਿਤੇ ਮਹੀਨਾ ਪਹਿਲਾਂ, ਨਹੀਂ ਤੇ ਕਦੇ ਮਨ ਪਰੇਸ਼ਾਨ ਨਹੀਂ ਹੁੰਦਾ। ਸਿਹਤ ਦੀ ਪ੍ਰੋਬਲਮ ਆਈ, ਮੈਂ ਅੱਖਾਂ ਦਾ ਆਪਰੇਸ਼ਨ ਕਰਵਾਇਆ, ਕੱਲ੍ਹ ਮੇਰੀ ਆਵਾਜ਼ ਹੀ ਬੰਦ ਹੋ ਗਈ ਸਵੇਰੇ, ਅੱਜ ਸਵੇਰੇ ਦਵਾਈ ਤੇਜ਼ ਖਾ ਲਈ, ਪਰ ਠੀਕ ਹੈ, ਕੱਲ੍ਹ ਸਵੇਰੇ ਠੀਕ ਹੋ ਜਾਊ, ਸ਼ਾਮ ਨੂੰ ਠੀਕ ਹੋ ਜਾਊ, ਘੰਟਾ 2 ਘੰਟੇ ਨੇ ਰਹਿਣਾ। ਇਹ ਸਰੀਰ ਦਾ ਰੋਗ ਹੈ, ਮਨ ਨੂੰ ਨਹੀਂ ਪ੍ਰੋਬਲਮ ਹੋਣੀ ਚਾਹੀਦੀ।
ਹੁਣ ਇਹਦਾ ਮਤਲਬ ਅਗਲਾ ਕਹਵੇ, ਹਾਂਜੀ ਤੁਹਾਨੂੰ ਕੰਮ ਕੋਈ ਨਹੀਂ, ਐਡਾ ਵੱਡਾ ਸਥਾਨ ਹੈ, 150 ਬੰਦਾ ਇੱਥੇ ਕੰਮ ਕਰਦਾ ਹੈ, ਲੰਗਰ ਦਿਨ ਰਾਤ ਚੱਲਦੇ ਨੇ। ਜਿੱਡਾ ਸਿਰ ਹੁੰਦਾ ਪੀੜ ਵੀ ਓਡੀ, ਜ਼ਿੰਮੇਵਾਰੀਆਂ ਥੋੜ੍ਹੀਆਂ ਨੇ। ਪਰ ਮਨ ਸਮਝਦਾ ਹੈ ਵੀ ਇਹ ਕੰਮ ਮੈਂ ਕਰਨਾ ਹੈ, ਆਪਣੀ ਫ੍ਰੀਕੁਐਂਸੀ ਮੈਂ ਖਰਾਬ ਨਹੀਂ ਕਰਨੀ। ਇਹ ਬੰਦੇ ਨਾਲ ਮੈਂ ਗੱਲ ਕਰਨੀ ਹੈ ਇਹਦੇ ਨਾਲ, ਪਰ ਮੈਂ ਆਪਣਾ ਮਨ ਨਹੀਂ ਖਰਾਬ ਕਰਨਾ। ਇਹ ਭਾਵੇਂ ਇਰੀਟੇਟ ਹੈ, ਮੈਂ ਖੁਸ਼ ਹੋ ਕੇ, ਮੈਂ ਆਪਣੀ ਫ੍ਰੀਕੁਐਂਸੀ ਖਰਾਬ ਨਹੀਂ ਹੋਣ ਦੇਣੀ, ਮੈਂ ਆਪਣੇ ਆਪ ਨੂੰ ਖਰਾਬ ਨਹੀਂ ਹੋਣ ਦੇਣਾ, ਮੈਂ ਆਪਣੇ ਮਨ ਨੂੰ ਕਾਇਮ ਰੱਖਣਾ। ਕੋਈ ਗੁੱਸੇ ਵਾਲਾ ਆ ਜਾਂਦਾ, ਕੋਈ ਮਾੜਾ ਆ ਜਾਂਦਾ, ਕੋਈ ਚੰਗਾ ਆ ਜਾਂਦਾ, ਮੈਂ ਮਾੜਾ ਕਿਉਂ ਬਣਾਂ ਜੇ ਮਾੜਾ ਆ ਗਿਆ ਕੋਈ? ਜੇ ਦਿਨ 'ਚ 10 ਮਾੜੇ ਮਿਲਣਗੇ ਫਿਰ ਤੇ ਮੈਂ ਮਾੜਾ ਹੀ ਬਣਿਆ ਰਹੂੰਗਾ। ਉਹਦੇ ਲਈ ਮਾੜਾ ਬਣੋ, ਉਹਦੇ ਲਈ ਵੀ ਮਾੜਾ ਬਣਨਾ ਪੈਣਾ, ਉਹਦੇ ਲਈ ਮਾੜਾ ਬਣਨਾ। ਕਦੇ ਉਹਦਾ ਵੀ ਗੁੱਸੇ ਦਾ ਜਵਾਬ ਗੁੱਸੇ ਨਾਲ, ਉਹਦਾ ਵੀ ਗੁੱਸੇ ਦਾ ਜਵਾਬ ਗੁੱਸੇ ਨਾਲ, ਫਿਰ ਤੇ ਸਾਰਾ ਦਿਨ ਗੁੱਸਾ ਹੀ ਚੜ੍ਹਿਆ ਰਹੂ। ਤਾਂ ਕਰਕੇ ਇਹ ਨਹੀਂ ਕਿ ਪਰੇਸ਼ਾਨੀਆਂ ਹੁੰਦੀਆਂ ਨਹੀਂ, ਸਫ਼ਰ ਹੁੰਦੇ ਨੇ, ਸਿਹਤ ਦੀ ਪ੍ਰੋਬਲਮ ਆ ਸਕਦੀ ਹੈ, ਫਾਈਨੈਂਸ਼ੀਅਲੀ ਪ੍ਰੋਬਲਮ ਆ ਸਕਦੀ ਹੈ, ਪਰ ਤੁਸੀਂ ਆਪਣੇ ਆਪ ਤੇ ਜੇ ਵਰਕ ਕਰਨ ਲੱਗੋਗੇ ਨਾ ਜਿੱਦਣ, ਫਿਰ ਰਿਜ਼ਲਟ ਮਿਲੇਗਾ। ਹੁਣ ਮੇਰਾ ਮਨ ਕਾਇਮ ਕਿਉਂ ਨਹੀਂ ਰਿਹਾ? ਤੂੰ ਮਨ ਲਈ ਕੰਮ ਹੀ ਨਹੀਂ ਕਰਦਾ। ਸਰੀਰ ਲਈ ਕੰਮ ਕਰੋ, ਦੱਸੋ ਤੁਹਾਡੇ 'ਚ ਕੋਈ ਬੰਦਾ ਕਹਿ ਸਕਦਾ ਮੈਂ ਸਵੇਰੇ ਐਕਸਰਸਾਈਜ਼ ਕਰੂੰਗਾ, ਜਿੰਮ ਕਰੂੰਗਾ, ਮਿਹਨਤ ਕਰੂੰਗਾ? ਗੱਲ ਬਣਦੀ ਨਹੀਂ। ਕਿਉਂ ਨਹੀਂ ਬਣੂਗੀ? ਤੇਰੇ ਡੌਲੇ ਵੀ ਬਣਨਗੇ, ਤੇਰੀ ਸਿਹਤ ਵੀ ਬਣੂਗੀ, ਪਰ ਜੇ ਤੂੰ ਕਰਦਾ ਨਹੀਂ ਫਿਰ ਤੂੰ ਕਿਵੇਂ ਕਹਿ ਸਕਦਾ? ਤੂੰ ਕਰਦਾ ਹੀ ਨਹੀਂ। ਤੇ ਬੰਦੇ ਮਨ ਲਈ ਗੱਲ ਸੁਣ ਲੈਂਦੇ ਨੇ, ਪਰ ਮਨ ਲਈ ਕਰਦੇ ਕੁਛ ਨਹੀਂ। ਕੋਈ ਬੰਦਾ ਨਹੀਂ ਦੱਸਦਾ ਵੀ ਮੈਂ ਕੁਛ ਕਰਦਾ ਮਨ ਲਈ। ਮਨ ਲਈ ਕਰਦਾ ਹੀ ਨਹੀਂ ਤੇ ਫਿਰ ਤੇਰਾ ਮਨ ਠੀਕ ਕਿਵੇਂ ਹੋਵੇ? ਕੱਪੜੇ ਨੂੰ ਧੋਂਦਾ ਹੀ ਨਹੀਂ ਤੇ ਸਾਫ਼ ਕਿਵੇਂ ਹੋਵੇ? ਤੇ ਮਨ ਦੀ ਮੈਲ ਸਾਬਣ ਨਾਲ ਲਹਿੰਦੀ ਹੈ, ਗਿਆਨ ਨਾਲ। ਮਹਾਰਾਜ ਦਾ ਬਚਨ ਨਹੀਂ, ਮੂਤ ਪਲੀਤੀ, ਬੋਲੋ, ਆਹ ਤਾਂ ਰੋਜ਼ ਪੜ੍ਹ, ਮੂਤ ਪਲੀਤੀ ਦੇ ਸਾਬੁਣ, ਸਾਬਣ ਨਾਲ ਧੋ ਲਓ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ। ਹੱਥ ਪੈਰ ਜੇ ਮੈਲੇ ਹੋ ਜਾਣ ਕਾਹਦੇ ਨਾਲ? ਪਾਣੀ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਐ ਉਹ ਧੋਏ। ਸਰੀਰ ਨੂੰ ਇਹਦੇ ਨਾਲ, ਕੱਪੜੇ ਨੂੰ ਸਾਬਣ ਨਾਲ। ਤੇ ਫਿਰ ਭਰੀਐ ਮੱਤ, ਭੈੜੇ ਖਿਆਲ, ਉਹ ਧੋਪੈ ਗਿਆਨ। ਗਿਆਨ ਨਾਵ ਮਤਲਬ ਗਿਆਨ ਨਾਲ ਧੋਵੋ ਇਹਨੂੰ, ਧੁੱਪ ਜਾਣਾ। ਹੁਣ ਬੰਦਾ ਧੋਣਾ ਨਹੀਂ ਚਾਹੁੰਦਾ, ਤੈਨੂੰ ਮੰਗਣਾ ਨਾ ਆਵੇ ਤੇ ਦੁੱਖ ਦੱਸਣਾ ਨਾ ਆਵੇ ਤੇ ਮੈਂ ਕੀ ਕਰਾਂ ਇੱਥੇ? ਫਿਰ ਬੰਦਾ ਕਰੇ ਕੀ ਦੱਸੋ? ਤੂੰ ਦੱਸਣਾ ਹੀ ਨਹੀਂ ਚਾਹੁੰਦਾ, ਬਦਲਣਾ ਹੀ ਨਹੀਂ ਚਾਹੁੰਦਾ, ਫਿਰ ਉੱਥੇ ਨਹੀਂ ਨਾ ਕੁਛ ਹੋ ਸਕਦਾ। ਸਾਚਾ ਸਤਿਗੁਰ ਕਿਆ ਕਰੇ, ਜੋ ਸਿੱਖਾਂ ਮਹਿ ਚੂਕ, ਅੰਧੇ ਏਕ ਨਾ ਲੱਗਈ, ਜਿਉ ਬਾਂਸ ਬਜਾਈਐ ਫੂਕ।
ਇਹ ਆਪਾਂ اک ਕਥਾ ਸੁਣੀ bhai ranjit singh dhadrian wale ਦੀ, ਜੋ ਕਿ ਬੜੇ ਅੱਛੇ ਤਰੀਕੇ ਨਾਲ ਬਿਆਨ ਕਰ ਰਹੇ ਸੀ। ਬਿਆਨ ਉਹ ਇਹ ਕਰਨਾ ਚਾਹ ਰਹੇ ਸੀ ਕਿ ਸਕੂਨ ਕਿਵੇਂ ਲੈਣਾ ਐ। ਹਾਂ ਜੀ। ਤੇ ਉਹਦੇ ਵਿੱਚ ਉਹਨਾਂ ਨੇ ਜੇਹੜੀ ਫਿਰ ਗੱਲ ਕੀਤੀ ਤੇ ਜੇਹੜਾ ਲਾ ਆਫ ਅਟਰੈਕਸ਼ਨ ਹੈ ਨਾ, اک ਕਾਨੂੰਨ ਹੈ, ਜਿਸ ਤਰ੍ਹਾਂ ਬਾਕੀ ਲਾ ਬਣੇ ਹੁੰਦੇ ਨੇ, ਇੰਜ ਹੀ اک ਲਾ ਆਫ ਅਟਰੈਕਸ਼ਨ ਹੈ ਕਿ ਉਹਦੇ ਮੁਤਾਬਕ ਇਹ ਵੇ, ਇਹਦੇ ਤੇ ਬਹੁਤ ਬੁੱਕਾਂ ਵੀ ਲਿਖੀਆਂ ਗਈਆਂ ਨੇ, ਕਿਤਾਬਾਂ ਲਿਖੀਆਂ ਗਈਆਂ ਨੇ। ਉਹਦੇ 'ਚ ਇਹ ਬਿਆਨ ਕੀਤਾ ਜਾਂਦਾ ਕਿ ਜੋ ਤੁਸੀਂ ਚਾਹੁੰਦੇ ਜੇ ਨਾ, ਉਹ ਹਰ ਜਗ੍ਹਾ ਤੇ ਲਿਖ ਦਿਓ। ਹਾਂ। ਮਿਸਾਲ ਤੁਸੀਂ ਲੰਮੇ ਪਏ, ਤੁਸੀਂ ਚਾਹੁੰਦੇ ਗੱਡੀ ਲੈਣੀ ਹੈ।
ਤੁਸੀਂ ਅਗਰ ਕੋਈ ਵੀ ਚੀਜ਼ ਜੇਹੜੀ ਤੁਸੀਂ ਚਾਹ ਰਹੇ ਹੋ, ਹਾਂ ਜੀ, ਉਹਨੂੰ ਹਰ ਜਗ੍ਹਾ ਤੇ ਲਿਖ
ਹਰ ਜਗ੍ਹਾ ਤੇ, ਹਰ ਮੋੜ ਤੇ, ਹਰ ਜਗ੍ਹਾ ਤੇ ਲਿਖ ਲਓ, ਜਿੱਥੇ ਜਿੱਥੇ ਤੁਸੀਂ ਬਹਿਣਾ ਹੈ, ਖਲੋਣਾ ਹੈ, ਕਰਨਾ ਹੈ, ਤੇ ਉਹ ਤੁਹਾਨੂੰ ਉਮੀਦ ਮਿਲ ਕੇ ਰਹੇਗੀ ਚੀਜ਼। ਮਤਲਬ ਕਿ ਉਹਦੇ ਨਾਲ ਰਲਦੀ ਮਿਲਦੀ ਲਿਖ ਦਿਓ। ਜਿਵੇਂ ਤੁਸੀਂ ਮਿਸਾਲ ਕਹਿੰਦੇ ਜੇ ਗੱਡੀ ਲੈਣੀ, ਹਾਂ ਜੀ, ਤੁਸੀਂ ਲੰਮੇ ਪਓ, ਛੱਤ ਤੇ ਗੱਡੀ ਦੀ ਫੋਟੋ ਲੱਗੀ ਹੋਵੇ, ਇੱਧਰ ਮੁੜੋ, ਇੱਧਰ ਲੱਗੀ ਹੋਵੇ। ਕਹਿੰਦੇ ਨੇ ਕਿ ਇਹ ਲਾ ਆਫ ਅਟਰੈਕਸ਼ਨ ਦੇ ਵਿੱਚ ਇਹ ਵੇ ਕਿ ਜੋ ਤੁਸੀਂ ਚਾਹੁੰਦੇ ਜੇ ਨਾ, ਉਹ ਹਰ ਜਗ੍ਹਾ ਤੇ ਤੁਸੀਂ ਉਹ ਵੇਖਣੀ ਸ਼ੁਰੂ ਕਰ ਦਿਓ।
ਤੇ ਸੋਚਣਾ, ਉਹਦੇ ਬਾਰੇ ਸੋਚਣਾ ਸ਼ੁਰੂ ਕਰ ਦਿਓ, ਵੇਖਣਾ ਸ਼ੁਰੂ ਕਰ ਦਿਓ।
ਹਾਂ ਜੀ, ਤੇ ਉਹ ਫੇਰ ਉਹ ਤੁਹਾਨੂੰ ਮਿਲ ਜਾਏਗੀ, ਉਹ ਮਿਲ ਕੇ ਰਹਿੰਦੀ ਹੈ। ਅੱਛਾ। ਜਿਸ ਤਰ੍ਹਾਂ ਉਹ ਦੱਸ ਰਹੇ ਕਿ ਬਈ ਇਹ ਜੇਹੜੀ ਕੁਦਰਤ ਦੇ ਨਾ ਇੱਕ ਵਾਈਬ੍ਰੇਸ਼ਨਜ਼ ਨੇ ਜੇਹੜੀਆਂ ਚੱਲਦੀਆਂ ਪਈਆਂ ਨੇ। ਮਿਸਾਲ ਮੈਂ ਪਰੇਸ਼ਾਨ ਹਾਂ ਨਾ, ਤੁਸੀਂ ਸੋਚਿਆ ਹੋਣਾ ਕਿ ਮੈਂ ਪਰੇਸ਼ਾਨ ਹਾਂ ਤੇ ਮੈਂ ਮਜ਼ੀਦ ਪਰੇਸ਼ਾਨ ਹੋਈ ਜਾਂਦਾ, ਮਜ਼ੀਦ ਪਰੇਸ਼ਾਨ
ਹੋਈ ਜਾ ਰਿਹਾ ਹੁੰਦਾ, ਹੋਈ ਜਾ ਰਿਹਾ, ਕੋਈ ਵਜ੍ਹਾ ਵੀ ਨਹੀਂ ਹੁੰਦੀ, ਕੋਈ ਰੀਜ਼ਨ ਵੀ ਨਹੀਂ ਹੁੰਦੀ।
ਬੰਦਾ ਪਰੇਸ਼ਾਨ ਹੋਈ ਜਾਂਦਾ। ਜਿਸ ਤਰ੍ਹਾਂ ਉਹ ਫਿਰ ਸੈਡ ਮਿਊਜ਼ਿਕ ਸੁਣਦਾ, ਉਹ ਹੋਰ ਪਰੇਸ਼ਾਨ ਕਰ ਲੈਂਦਾ ਆਪਣੇ ਆਪ ਨੂੰ। ਮਤਲਬ ਕਿ ਉਹ ਸਿਰਫ ਨੈਗੇਟਿਵਿਟੀ ਆਪਣੇ ਵੱਲ ਲੈ ਕੇ ਆ ਰਿਹਾ ਹੁੰਦਾ ਹੈ। ਤੇ ਜੇ ਉਹ ਇਹ ਸੋਚ ਲਵੇ ਕਿ ਮੈਂ ਯਾਰ ਪਰੇਸ਼ਾਨ ਕਿਉਂ ਹਾਂ, ਹਾਂ ਜੀ, ਅਗਰ ਪੋਜ਼ਿਟਿਵ ਤਲਾਸ਼ ਕਰਨ ਲੱਗ ਪਵੇ ਤੇ ਉਹਦੇ ਤੋਂ ਪਰੇਸ਼ਾਨੀ ਦੂਰ ਹੋ ਜਾਏਗੀ।
ਖਤਮ ਹੋ ਜਾਂਦੀ ਹੈ।
ਤੇ ਬਾਕੀ ਉਹਨਾਂ ਨੇ ਜੇਹੜੀਆਂ ਵਿੱਚ ਗੱਲਾਂ ਕਾਫੀ ਕੀਤੀਆਂ ਕਿ ਉਹ ਮਿਸਾਲਾਂ ਦੇ ਦੇ ਕੇ ਸਮਝਾਇਆ ਕਿ ਬਈ ਕੁਦਰਤ ਵੀ ਤੁਹਾਨੂੰ ਉਸ ਚੀਜ਼ ਉਹ ਦਿੰਦੀ ਹੈ ਜੋ ਤੁਸੀਂ ਚਾਹੁੰਦੇ ਜੇ। ਜਦੋਂ ਸਾਨੂੰ ਦੱਸਣਾ ਹੀ ਨਹੀਂ ਆਉਂਦਾ ਕੁਦਰਤ ਨੂੰ, ਹਾਂ, ਕਿ ਬਈ ਅਸੀਂ ਚਾਹੁੰਦੇ ਕੀ ਆਂ।
ਯਾਨੀ ਕਿ ਕੁਦਰਤ ਦੀਆਂ ਤਰੰਗਾਂ ਨੇ, ਇੱਕ ਵਾਈਬ੍ਰੇਸ਼ਨ ਨੇ, ਉਹ ਜੇਹੜੀ ਚੀਜ਼ ਤੁਸੀਂ, ਤੁਹਾਡੇ ਅੰਦਰ ਜਿਸ ਤਰ੍ਹਾਂ ਦੀ ਚੀਜ਼ ਚਾਹ ਰਹੇ ਹੋਗੇ, ਉਸ ਤਰ੍ਹਾਂ ਦੀ ਵਾਈਬ੍ਰੇਸ਼ਨ ਉਹ
ਵਾਈਬ੍ਰੇਸ਼ਨ ਅਟਰੈਕਟ ਕਰੇਗਾ, ਉਹੋ ਜਿਹਾ ਮਤਲਬ ਕਿ ਤੁਹਾਡਾ ਰਿਮੋਟ ਉਹ ਉਹਨਾਂ ਨਾਲ ਮਿਲਾ ਦੇਗਾ ਤਾਲ ਤੁਹਾਡੀ, ਤੇ ਤੁਸੀਂ ਹੁੰਦੇ ਜਾਓਗੇ। ਤੇ ਰੱਬ ਵੀ, ਜੇ ਤੁਸੀਂ ਰੱਬ ਨੂੰ ਆਪਣੀ ਤਕਲੀਫ, ਦੁੱਖ ਸਹੀ ਤਰ੍ਹਾਂ ਬਿਆਨ ਹੀ ਨਹੀਂ ਕਰ ਸਕਦੇ, ਫਿਰ ਦਿਲੋਂ ਬਿਆਨ ਨਹੀਂ ਕਰਦੇ, ਯਕੀਨ ਨਾਲ ਨਹੀਂ ਕਰਦੇ, ਤੇ ਉਹ ਕਿੱਥੋਂ ਮਸਲੇ ਹੱਲ ਹੋ ਜਾਣਗੇ?
ਸਹੀ ਗੱਲ ਹੈ।
ਉਹਨਾਂ ਦੇ ਕਹਿਣ ਦਾ ਇਹੀ ਮਤਲਬ ਸੀ ਕਿ ਜੇਹੜਾ ਤੁਸੀਂ ਆਪਣਾ, ਸਾਨੂੰ ਦੁੱਖ ਹੀ ਨਹੀਂ ਦੱਸਣਾ ਆਉਂਦਾ। ਜਿਵੇਂ ਤੁਸੀਂ ਐਕਸਰਸਾਈਜ਼ ਕਰਦੇ ਜੇ, ਤੁਸੀਂ ਜ਼ਿਹਨ 'ਚ ਸੋਚ ਲਿਆ ਮੈਂ ਐਕਸਰਸਾਈਜ਼ ਕਰਨੀ ਹੈ, ਤੁਸੀਂ ਜੇ ਕਰੋਗੇ ਤੇ ਤੁਹਾਡਾ ਜਿਸਮ ਫਿੱਟ ਰਹੇਗਾ। ਸੋਚਣ ਨਾਲ ਨਹੀਂ ਹੋਣਾ ਤੇ ਕਿ ਬਈ ਜਿਸਮ ਫਿੱਟ ਹੋਏਗਾ, ਇਹ ਹੋ ਹੀ ਨਹੀਂ ਸਕਦਾ ਕਿ ਤੁਸੀਂ ਡੇਲੀ ਐਕਸਰਸਾਈਜ਼ ਕਰੋ ਤੇ ਤੁਹਾਡਾ ਜਿਸਮ ਫਿੱਟ ਨਾ ਹੋਵੇ।
ਸਹੀ ਗੱਲ।
ਇਸ ਤਰ੍ਹਾਂ ਹੀ ਮਨ ਦਾ ਇਹ
ਮਨ ਦਾ ਇਹ ਕਿ ਆਪਾਂ ਸੁਣ ਤੇ ਲੈਂਦੇ ਹਾਂ, ਲੇਕਿਨ ਆਪਾਂ ਅਮਲ ਨਹੀਂ ਕਰਦੇ।
ਅਮਲ ਨਹੀਂ ਕਰਦੇ ਹਾਂ, ਤੇ ਆਪਾਂ ਫਿਰ ਮਨ ਨੂੰ ਉਸ ਹਿਸਾਬ ਨਾਲ ਟ੍ਰੇਨ ਵੀ ਨਹੀਂ ਕੀਤਾ। ਜਿਸ ਤਰ੍ਹਾਂ ਕਿ ਇਹ ਬੜੇ ਫੇਵਰਟ ਲੋਕਾਂ ਦੇ ਇਹ ਨੇ, ਗਿਆਨੀ ਨੇ, ਤੇ ਉਹ ਇਹੀ ਬਿਆਨ ਕਰ ਰਹੇ ਸੀ ਕਿ ਮੈਨੂੰ ਯਾਦ ਕਰਨਾ ਪੈਂਦਾ ਮੈਂ ਦੁਖੀ ਕਦੋਂ ਹੋਇਆ ਸੀ।
کیوں؟ کیونکہ اوہناں نے
کیونکہ اج کل دے دور چ ہر بندہ دکھی اے۔
دکھی اے کہ اوہ نیگیٹیوٹی اٹریکٹ ای نہیں کردے۔ دوسرا، سوشل میڈیا تے نری نیگیٹیوٹی اے۔ اج کل لوک سوشل میڈیا دیکھدے نیں، میڈیا دیکھدے نیں، ٹی وی چینلاں تے، اوتھے اچھی خبر تے آنی نہیں، نیگیٹو خبر ای آنی آ وی ایہہ ہو گیا، اوہ ہو گیا، انج ہو گیا۔ تے اس لئی بندہ پریشان رہندا اے۔ تے اوہدا حل ایہہ ای اے کہ تسیں جنا ای پازیٹیوٹی اٹریکٹ کر سکدے جے قدرت توں، اونی کرو۔ تے تسیں
کتھا اینڈ کر دینے آں کیونکہ ویڈیو لمبی ہو رہی اے دوستو۔
ایتھے اینڈ کر دئیے۔ تے ویڈیو دا کرنے ایتھے اینڈ، تے سانوں دیو اجازت۔
اللہ نگہبان۔